ਮਹਾਂਪੁਰਖ ਗੁਰਮੁਖੋ ਫਿਰ ਮਹਾਂਪੁਰਖ ਰਾੜਾ ਸਾਹਿਬ ਵਾਲਿਆਂ ਦੇ ਪਿਆਰ 'ਚ ਰਹੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤ ਪਰਪੱਕ ਰੱਖੇ। ਜਿਸ ਵੇਲੇ ਯੂਪੀ ਆਪ ਜੀ ਪ੍ਰਚਾਰ ਕਰਦੇ ਨਾ, ਦੇਖੋ ਢੰਗ ਵੇਖੋ ਕਿੰਨਾ ਨਵੇਕਲਾ। ਮਹਾਂਪੁਰਖ ਪਿਆਰਿਓ, ਐਸਾ ਸੁੱਚਾ ਜੀਵਨ ਵੇਖਿਓ ਕਦੇ ਉਹਨਾਂ ਦੇ ਜੀਵਨ ਨੂੰ। ਹੁਣ ਗੁਰੂ ਨਾਨਕ ਸਾਹਿਬ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ।
ਉਹ ਆਪਾਂ ਕਹਿ ਦਿੱਤਾ, ਮੈਂ ਕਹਾਂ ਜੀ ਸਭ ਦਾ ਭਲਾ, ਤੇ ਗੁਆਂਢੀ ਮੇਰਾ ਭੁੱਖਾ ਬੱਚਾ ਸੌਂਦਾ ਹੋਵੇ ਉਹਦਾ, ਤੇ ਮੈਂ ਜੂਠੀ ਛੱਡਾਂ, ਅਕਲ ਦੀ ਗੱਲ ਨਹੀਂ। ਜਿਹੜੀ ਜੂਠ ਛੱਡਣੀ ਹੈ ਘੱਟ ਪਾ ਕੇ, ਉਹ ਜਿਹੜੀ ਜੂਠ ਛੱਡਣੀ ਹੈ ਓਨੇ ਦਾਣੇ ਗੁਆਂਢੀ ਨੂੰ ਦੇ ਦੇ, ਉਹਦਾ ਬੱਚਾ ਭੁੱਖਾ ਨਾ ਸੋਵੇ। ਇਹੋ ਜਿਹਾ ਜੀਵਨ ਹੋਵੇ ਸਾਡਾ। ਲੋੜਵੰਦਾਂ ਦੀ ਮਦਦ। ਆ ਅਪ੍ਰੈਲ ਦੇ ਦਿਨ ਵਿਸਾਖ ਦਾ ਮਹੀਨਾ, ਵਿਸਾਖੀ ਆਈ ਤੇ ਸਾਰਿਆਂ ਲੋਕਾਂ ਦੀ ਕਣਕਾਂ ਸੁਨਹਿਰੀ ਹੁੰਦੀਆਂ। ਮਹਾਂਪੁਰਖ ਕਹਿੰਦੇ ਮੈਂ ਸਾਰੀ ਸੰਗਤ ਨੇ ਵਢਾਈ ਕਰ ਲਈ, ਸਭ ਨੇ ਆਪਣੇ ਕੰਬਾਈਨਾਂ ਚਲਵਾ ਲਈਆਂ, ਕਿਸੇ ਨੇ ਕਿਵੇਂ ਕਿਵੇਂ। ਕਹਿੰਦੇ ਮੈਂ ਵੇਖਿਆ ਵੀ ਇੱਕ ਖੇਤ ਨਾ ਉਸੇ ਤਰ੍ਹਾਂ ਖੜਾ ਹੈ, ਕਣਕ ਪੱਕੀ ਹੈ। ਕਹਿੰਦੇ ਮੈਂ ਉਹ ਪਿੰਡ ਦੇ ਲੋਕਾਂ ਨੂੰ ਪੁੱਛਿਆ ਵੀ ਭਾਈ ਇਹਨਾਂ ਨੂੰ ਫਿਕਰ ਨਹੀਂ ਹੈਗੀ ਵੀ ਉਧਰੋਂ ਮੌਸਮ ਵੀ ਹੋ ਸਕਦਾ, ਦਾਣੇ ਇੰਨਾ ਖਰਚਾ ਬੀਜਾਂ ਤੇ ਕੀਤਾ, ਸਪਰੇਅ ਮਿਹਨਤਾਂ ਕੀਤੀਆਂ, ਵੀ ਕੋਈ ਹੈ ਨਹੀਂ ਕੋਈ ਇਹਨਾਂ ਦੇ। ਪਿੰਡ ਦੇ ਕਹਿੰਦੇ ਬਾਬਾ ਜੀ ਇੱਕੋ ਇੱਕ ਜੀ ਹੈ ਕਰਨ ਵਾਲਾ, ਬੜਾ ਬਿਮਾਰ ਪਿਆ, ਆਪਣੇ ਆਪ ਜੋਗਾ ਨਹੀਂ, ਬਹੁਤ ਦੁਖੀ ਹੈ। ਜਦੋਂ ਇਦਾਂ ਦੀ ਗੱਲ ਕੋਈ ਸੁਣ ਲੇ ਤੇ ਸਿੱਖ ਦਾ ਫਰਜ਼ ਬਣ ਜਾਂਦਾ ਸੇਵਾ ਕਰਨੀ। ਸੇਵਾ ਇਕੱਲੇ ਸੰਗਮਰਮਰ ਨਹੀਂ ਲਾਉਣੇ। ਦੁਖੀ ਦਾ ਹਿਰਦਾ, ਦੁਖੀ ਦੇ ਹਿਰਦੇ ਨੂੰ ਦੇਖ ਕੇ ਸਿੱਖ ਦਾ ਹਿਰਦਾ ਪਿਘਲੇ। ਭਾਵੇਂ 100 ਰੁਪਏ ਦੀ ਮਦਦ ਕਰ, ਕਰੀ ਜ਼ਰੂਰ। 100 ਦੀ ਨਹੀਂ ਕਰ ਸਕਦਾ, 10 ਦੀ ਕਰ ਦੇ, ਜਿੰਨੇ ਜੋਗੇ ਹੋ ਓਨੀ ਕੁ ਵਿੱਥ ਅਨੁਸਾਰ ਸੇਵਾ ਕਰੋ ਅਗਲੇ ਦੀ, ਵੀ ਇਹਦਾ ਕੁਝ ਬਣੇ। ਇਦਾਂ ਹੀ ਹੋਵੇ। ਭਾਵੇਂ ਉਹ ਜਦੋਂ ਸਿੱਖ ਨੇ ਭਲਾ ਕਰਨਾ, ਇਹ ਨਹੀਂ ਕਹਿਣਾ ਵੀ ਹਿੰਦੂ ਖੜਾ ਕਿ ਮੁਸਲਮਾਨ ਖੜਾ, ਉਹਨੇ ਭਲਾ ਹੀ ਕਰਨਾ ਹੈ। ਸਭ ਦਾ ਭਲਾ ਵਿੱਚ ਤੇ ਸਾਰੇ ਹੀ ਆ ਗਏ, ਜੈਨੀ ਵੀ ਆ ਗਏ, ਬੋਧੀ ਵੀ ਆ ਗਏ, ਮਾਫ ਕਰਿਓ ਦੁਸ਼ਮਣ ਵੀ ਆ ਗਏ। ਨਾ ਕੋ ਵੈਰੀ ਨਾਹੀ ਬਗਾਨਾ, ਸਗਲ ਸੰਗ ਹਮਕੋ
ਬਨ ਆਈ।
ਮਹਾਂਪੁਰਖ ਕਹਿੰਦੇ ਅੱਛਾ ਇਹਨਾਂ ਦਾ ਬਿਮਾਰ ਹੈ ਮੈਂਬਰ? ਕਹਿੰਦੇ ਹਾਂਜੀ। ਫਿਰ ਦੀਵਾਨ ਵਿੱਚ ਰਾਤ ਨੂੰ ਅਨਾਉਂਸਮੈਂਟ ਕੀਤੀ, ਕਹਿੰਦੇ ਸੰਗਤ ਜੀ ਕੱਲ ਨੂੰ ਸਾਰੀ ਸੰਗਤ ਦਾਤੀਆਂ ਲੈ ਕੇ ਆਇਓ ਨਾਲ। ਦੇਖੋ ਐਸਾ ਜੀਵਨ ਕਹਿ ਸਕਦਾ ਕੋਈ? ਮਹਾਂਪੁਰਖ ਕਹਿੰਦੇ ਕੱਲ ਨੂੰ ਦਾਤੀਆਂ ਲੈ ਕੇ ਆਇਓ ਸਾਰੇ। ਦੂਜੇ ਦਿਨ ਦੇ ਦੀਵਾਨ ਵਿੱਚ ਸਮਾਂ ਦੇਤਾ ਵੀ ਸਵੇਰੇ ਸੰਗਤ ਪਹੁੰਚੇ 10 ਵਜੇ। ਸਾਰੀ ਸੰਗਤ ਦਾਤੀਆਂ ਲੈ ਕੇ ਆ ਗਈ। ਨਾਲੇ ਸਤਨਾਮ ਵਾਹਿਗੁਰੂ ਦਾ ਜਾਪ ਹੁੰਦਾ, ਨਾਲੇ ਗੁਰਮੁਖੋ ਕਿੱਲੇ ਕਿੱਲੇ ਦੀ ਕਣਕ ਵੱਢਦੇ ਨੇ। ਆਖੋ ਸਤਨਾਮ ਕੈਸਾ ਜੀਵਨ ਉੱਚਾ ਸੁੱਚਾ, ਐਵੇਂ ਨਹੀਂ ਅਸੀਂ ਦੀਵਾਨੇ ਹੋਏ ਫਿਰਦੇ।
ਸ਼੍ਰੀ ਵਾਹਿਗੁਰੂ।
ਕਰਨੀ ਦੀ ਪ੍ਰਧਾਨ ਸੀ ਉਹਨਾਂ ਦੀ। ਗੱਲਾਂ ਨਹੀਂ ਸੀ ਕਰਦੇ ਉਹ ਕੱਲੀਆਂ। ਗੱਲਾਂ ਤਾਂ ਅੱਜ ਬੜੀ ਵੱਡੀਆਂ ਵੱਡੀਆਂ ਸੁਣਾਉਣਗੇ, ਬੰਦਾ ਭੋਲਾ ਭਾਲਾ ਬੰਦਾ ਤੇ ਠੱਗਿਆ ਜਾਂਦਾ ਹੈ, ਜੀਵਨ ਕੱਖ ਵੀ ਨਹੀਂ। ਮਹਾਂਪੁਰਖਾਂ ਦਾ ਜੀਵਨ ਸੀ ਪਿਆਰਿਓ, ਉਹ ਸਾਰੀ ਕਣਕ ਉਹਨਾਂ ਦੀ ਵੱਢ ਕੇ, ਝਾੜ ਕੱਢ ਕੇ, ਮੰਡੀਆਂ 'ਚ ਵੇਚ ਕੇ ਮਾਇਆ ਦਿੱਤੀ ਵੀ ਭਾਈ ਆ ਤੇਰੀ ਕਣਕ ਦੀ ਮਾਇਆ, ਆ ਸਾਡੀ ਸੰਗਤ ਵੱਲੋਂ ਤਿਲ ਫੁੱਲ, ਆਪਣਾ ਇਲਾਜ ਕਰਾ। ਆਖੋ ਸਤਨਾਮ ਇਹ ਜੀਵਨ ਹੁੰਦੇ ਸੰਤਾਂ ਦੇ, ਐਸੇ ਉੱਚੇ ਸੁੱਚੇ ਜੀਵਨ।
ਸ਼੍ਰੀ ਵਾਹਿਗੁਰੂ।
ਆਪ ਦੁੱਖ ਸਹਿ ਲੈਂਦੇ ਨੇ ਸਾਧੂ, ਦੁਨੀਆ ਨੂੰ ਸੁੱਖ ਦਿੰਦੇ ਨੇ। ਪੜ੍ਹ ਲਓ ਪਿਆਰ ਦੇ ਨਾਲ। ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ। ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ। ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ। ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ। ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ।
ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ।
ਮੇਰੇ ਪਿਆਰੇ ਆਪਣੇ ਤੇ ਦੁੱਖ ਝੱਲ ਕੇ, ਮੇਰੇ ਪਿਆਰੇ ਆਪਣੇ ਤੇ ਦੁੱਖ ਝੱਲ ਕੇ,
ਮੇਰੇ ਪਿਆਰੇ ਆਪਣੇ ਤੇ ਦੁੱਖ ਝੱਲ ਕੇ, ਮੇਰੇ ਪਿਆਰੇ ਆਪਣੇ ਤੇ ਦੁੱਖ ਝੱਲ ਕੇ,
ਮੇਰੇ ਪਿਆਰੇ
ਆਪਣੇ ਤੇ ਦੁੱਖ ਝੱਲ ਕੇ, ਮੇਰੇ ਪਿਆਰੇ ਆਪਣੇ ਤੇ ਦੁੱਖ ਝੱਲ ਕੇ।
ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਜਗਤ ਨੂੰ ਆਪਣੇ ਤੇ ਦੁੱਖ ਝੱਲ ਕੇ। ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ।
ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ। ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ।
ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ
ਆਪਣੇ ਤੇ ਦੁੱਖ ਝੱਲ ਕੇ।
ਆਪ ਦੁੱਖ ਸਿਆ, ਧੁੱਪ ਵਿੱਚ ਕੀਤਾ ਕੰਮ, ਪਰ ਲੋੜਵੰਦ ਦੀ ਮਦਦ ਕੀਤੀ।